ਰੋਪੜ ਸਤਲੁਜ ਦਰਿਆ ਦੀ ਹੈੱਡ ਦੀਆਂ ਤਸਵੀਰਾਂ, ਬਹੁਤ ਜ਼ਿਆਦਾ ਪਾਣੀ ਛੱਡਿਆ ਗਿਆ। ਅੱਗੇ ਪਿੰਡਾਂ 'ਚ ਹੜ੍ਹ ਵਾਲੀ ਸਥਿਤੀ ਦਾ ਪੂਰਾ ਹਸਤਾ ਬਣਦਾ। ਰੋਪੜ ਹੈੱਡ ਵਰਕ ਦੀਆਂ ਤਸਵੀਰਾਂ, ਬਹੁਤ ਜ਼ਿਆਦਾ ਪਾਣੀ ਛੱਡਿਆ ਗਿਆ। ਆ ਜਾ, ਉਹੀ ਕੰਮ ਹੋ ਗਿਆ, ਪਿੱਛੇ ਵਾਲੇ ਹੋਇਆ ਤਾਂ ਉੱਥੇ ਹੀ ਆ ਗਿਆ ਪੂਰਾ।
ਆ ਗਿਆ ਪਾਣੀ।
ਅੱਗੇ ਹਾਲ ਖਰਾਬ ਹੀ ਹੋਣਾ ਬਹੁਤ ਜ਼ਿਆਦਾ। ਅੱਗੇ ਆ ਗੇਟ ਨਹੀਂ ਨਾ ਖੋਲਦੇ, ਇਹ ਵੀ ਖੋਲਤੇ ਨਾ ਹੁਣ।
ਸਾਰੇ ਫਾਟਕ ਖੁੱਲੇ ਵੀ ਆ।
ਹੁਣ ਇਹ ਕੀ ਹੋਰ ਆਣਾ, ਜਾਨਵਰ ਕਿੰਨੇ ਹੜਕਾਣੇ, ਮੱਝਾਂ ਮੁੱਝਾਂ ਬਹੁਤ ਹੜਕਾਣੀਆਂ ਸਿੱਧੀਆਂ ਪਿੱਛੇ ਦੇ। ਰੋਪੜ ਦੇ ਹੈੱਡ ਵਰਕਸ ਤੋਂ ਪੂਰਾ ਪਾਣੀ, ਸਾਰੇ ਗੇਟ ਖੋਲਤੇ, ਬਿਲਕੁਲ ਪਾਣੀ ਬਸ ਟੁੱਟਣੇ ਕਿਨਾਰੇ ਹੀ ਹੈ ਬਿਲਕੁਲ। ਦੇਖੋ ਸਥਿਤੀ, ਬਿਲਕੁਲ ਉੱਪਰੇ ਪਾਣੀ ਆਇਆ ਬਾਈ। ਰੋਪੜ ਹੈੱਡ ਵਰਕਸ ਦੀਆਂ ਤਸਵੀਰਾਂ, ਸਥਿਤੀ ਪੂਰੇ ਹੜ੍ਹ ਵਾਲੀ ਹੈ। ਹੁਣੇ ਖੁੱਲੇ ਗੇਟ, ਬਹੁਤ ਜ਼ਿਆਦਾ ਅੱਗੇ ਪਾਣੀ ਜਾ ਰਿਹਾ। ਕੁਦਰਤੀ ਆਫਤ ਪਹਿਲਾਂ ਹੀ ਬਹੁਤ ਹੈ। ਦੇਖੋ ਜੀ, ਇਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਣਾ ਹੁਣ ਅੱਗੇ ਜਾ ਕੇ। ਦੇਖੋ ਪਾਣੀ ਕਿੱਥੇ ਕਿਨਾਰੇ ਤੱਕ ਪਹੁੰਚ ਗਿਆ।
ਛਤਰੀ ਆ ਛੋਟੀ ਆ। ਆ ਪਿਛਲੀ ਵਾਰ ਆਇਆ ਸੀ ਇੱਥੇ
ਹਾਂ, ਇੱਥੇ ਆ, ਪਿਛਲੀ ਵਾਰ ਪਾਣੀ ਇੱਥੇ ਹੀ ਆਇਆ ਤਾਂ।
ਕੰਮ ਖਰਾਬ ਹੋਇਆ।
ਹਾਂ, ਉਹਦੇ ਨਾਲ ਵੀ ਜ਼ਿਆਦਾ ਹੋ ਗਿਆ ਕੰਮ ਇਹ, ਹੁਣੇ ਛੱਡੇ ਨਾ।
ਸਵੇਰ ਦਾ ਹੀ ਅੱਜ ਛੱਡਿਆ।
ਤੂੰ ਜਾ ਉਧਰ ਜਾ, ਤੂੰ ਜਾ ਉਧਰ, ਉਹ ਥੱਲੇ ਖੜ ਜਾ। ਸ਼ਟਰ ਖੋਲਦੇ ਨਹੀਂ ਹੁੰਦੇ ਆ ਗੇਟ ਉਰਲੇ ਨਾ, ਇਹ ਐਮਰਜੈਂਸੀ ਵਾਸਤੇ ਖੋਲਦੇ। ਸ਼ਟਰ ਫੜੀ ਇੱਥੇ ਖੜੀ
ਰਹਿਣ ਤੋਂ ਵੀਡੀਓ ਨਾ ਪਾ ਆਪਣੀ
ਕੋਈ ਲੱਖ ਰੁਪਏ ਲੱਗੇ ਦਿੱਤੀ ਕੋਈ ਆਣਾ ਪਿਆ ਸਮਾਨ ਹੜਕਾ ਦੇ ਉਹ ਨਾਲ ਦੇ।
ਬੱਲਾ ਬੱਲਾ ਬੱਲਾ।
ਉਹ ਤਾਰ ਜੀ ਕਦੇ ਪਾਈ ਵੀ ਉਹਦੇ ਉੱਪਰ ਤਾਰ ਜਿਹੜੀ ਆਉਂਦੀ, ਉਹ ਉਹਦੇ ਉੱਪਰ ਤਾਰ ਆਉਂਦੀ ਇੱਕ
ਕਿਹੜੇ ਵਾਲੀ? ਜਿਹੜੀ ਆਹ ਤਾਰ ਤਾਂ ਉਹ ਹੈ, ਸਪਲਾਈ ਜਾ ਰਹੀ ਹੈ।
ਕਿਹੜੀ ਭਲਾ ਮੈਂ ਵਿੱਚ ਨੂੰ ਗਈ ਜਿਹੜੀ
ਆਹ ਮੋਟੀ ਤਾਰ ਜਿਹੜੀ ਗਈ ਵੀ ਥੱਲੇ ਤੇ। ਆਹੋ, ਉਹ ਤਾਂ ਟੁੱਟ ਗਈ ਤਾਰ, ਉਹ ਕੇਬਲ ਦੀ ਤਾਰ ਟੁੱਟੀ।
ਫੜੀ ਅੱਗੇ ਚਲੀ ਜਾਂਦੀ, ਚੱਲੇ ਫੜੀ ਇਹਨੂੰ ਉੱਪਰ ਗੱਲ ਪਿੰਡ ਚੜਾ ਲਾ ਉੱਪਰ ਨੂੰ।
ਕੋਈ ਨਾ, ਉੱਧਰ ਕਿਹੜਾ ਪਾਣੀ।
ਇਹ ਰੋਪੜ ਦੀਆਂ ਹੈੱਡ ਵਰਕ ਦੀਆਂ ਤਸਵੀਰਾਂ ਜੀ। ਅੱਗੇ ਜਿਹੜਾ ਹੜ੍ਹ ਆਇਆ ਬਹੁਤ ਵੀ ਜ਼ਿਆਦਾ ਹੜ੍ਹ ਆਊਗਾ ਇਸ ਹਿਸਾਬ ਨਾਲ।
ਸਤਿ ਸ੍ਰੀ ਅਕਾਲ ਜੀ।
ਲਓ ਜੀ, ਬਹੁਤ ਜ਼ਿਆਦਾ ਪਾਣੀ ਛੱਡਿਆ ਗਿਆ ਜੀ, ਬਿਲਕੁਲ ਹੜ੍ਹ ਵਾਲੀ ਸਥਿਤੀ। ਇਹ ਕਹਿ ਰਹੇ ਕਿ 88 ਵਾਲਾ ਇਦਾਂ ਹੋਇਆ ਸੀ, 88 ਨੂੰ ਆਇਆ ਸੀ ਉਸ ਟਾਈਮ ਹੋਇਆ ਸੀ ਇਸ ਤਰ੍ਹਾਂ। ਬਿਲਕੁਲ ਪਾਣੀ ਵਧ ਰਿਹਾ ਜੀ, ਦੇਖੋ ਉੱਪਰ ਤੱਕ ਆ ਗਿਆ ਪਾਣੀ। ਡਰ ਅੱਗੇ ਕਿੱਥੇ ਜਾ ਰਿਹਾ, ਕਿੱਥੇ ਕਿਹੜੀ ਜਗ੍ਹਾ ਜਾ ਰਿਹਾ, ਕਿੱਥੇ ਜਾਣਾ ਸਿੱਧਾ ਪਾਣੀ
ਇਹ ਤਾਂ ਪਾਕਿਸਤਾਨ ਨਾਲ ਟੱਪ ਗਿਆ।
ਇਹ ਪਾਕਿਸਤਾਨ ਜਾਂਦਾ ਸਿੱਧੀ ਹੈ ਤੇ ਆਪਣਾ ਡੇਰਾ ਬਾਬਾ ਨਾਨਕ ਇਹੀ ਆ ਰਿਹਾ ਅੱਗੇ ਹੈ।
ਹੂੰ ਹੂੰ
ਦੇਖੋ ਜੀ, ਇਹਦਾ ਫਿਰ ਨੁਕਸਾਨ ਬਹੁਤ ਹੋਣਾ ਜੀ ਅੱਗੇ ਜਾ ਕੇ ਜੀ। ਪਾਣੀ ਦਾ ਦੇਖੋ ਬਹੁਤ ਜ਼ਿਆਦਾ ਪਾਣੀ ਛੱਡਿਆ, ਉੱਪਰੋਂ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ। ਦੇਖੋ ਸਾਡੇ ਖੜੇ ਖੜਿਆਂ ਤੇ ਫੁੱਟ ਪਾਣੀ ਹੋਰ ਉੱਪਰ ਆ ਗਿਆ। ਸਿੱਧੀ ਗੇਟ ਪੂਰੀ ਖੋਲਦੇ ਡਾਕਟਰ ਹੈ,
ਹੂੰ ਸਾਰੇ ਗੇਟ ਖੋਲੇ।
ਪੂਰੇ ਖੋਲੇ ਹੋਏ ਹੈ।
ਇਹਨੂੰ ਰੋਕ ਨਹੀਂ ਨਾ ਸਕਦੇ ਪਾਣੀ ਨੂੰ।
ਗਾਹਾਂ ਪਿੰਡਾਂ ਨੂੰ ਨੁਕਸਾਨ ਹੋਣਾ ਨਾ।
ਹਾਂ, ਨਹੀਂ ਫਿਰ ਆਹ ਗੇਟ ਕਮਜ਼ੋਰ ਹੋ ਗਏ, ਗੇਟ ਵੀ ਬਹੁਤ ਪੁਰਾਣੇ ਆ।
ਇਹਦੇ ਵਿੱਚ ਕੱਲ ਗਾਇਆਂ ਬਹੁਤ ਫਸੀਆਂ ਤੇ ਹੁਣ ਵੀ ਜਾਨਵਰ ਬਹੁਤ ਫਸੇ ਹੋਣੇ।
ਯਾਰ ਵਿੱਚ ਹੋਣੇ ਹੀ ਆ, ਉਹਨਾਂ ਨੇ ਕਿੱਥੇ ਨੂੰ ਜਾਣਾ ਵਿਚਾਰਿਆਂ ਨੇ।
ਜੇ ਨਾ ਇਹਦੀ ਆ ਚੀਜ਼ ਦੀ ਸਫਾਈ ਹੋਵੇ ਆਲਾ ਦੁਆਲਾ, ਆਹ ਜਿਹੜੀ ਵਿੱਚ ਵਿੱਚ ਹੈ ਉਹ ਜਿਹੜਾ ਇਹਦੀ ਸਫਾਈ ਹੋਵੇ, ਸਿੱਧਾ ਪਾਣੀ ਜਾਵੇ ਅੱਗੇ, ਆਲੇ ਦੁਆਲੇ ਮਾਰ ਨਾ ਕਰੇ।
ਹੂੰ ਬਿਲਕੁਲ।
ਸਫਾਈ ਹੋਈ ਵੀ ਨਹੀਂ ਇਹਦੀ। ਇਹਦੇ ਨਾਲ ਤਾਂ ਹੋਰ ਹੜ੍ਹ ਵੱਧ ਜਾਣਾ ਹੋਣਾ ਇੱਥੇ ਅੱਗੇ। ਹੜ੍ਹ ਬੜੀਆਂ ਮੋਟਾ ਛੇਤੀ ਬੜੀਆਂ 19 ਚ ਆਇਆ ਤਾਂ ਆੜੀ ਇੱਥੇ ਰੱਖ ਹੈ ਬਾਹ ਪੋਜੀਸ਼ਨ ਪੂਰੀ ਹੋਈ ਹੈ।
ਉਹ ਤਾਂ ਫਿਰ ਬਹੁਤ ਉੱਪਰ ਦਾ, ਉਹ ਤਾਂ ਇੱਥੇ ਤੱਕ ਪਾਣੀ ਦਾ, ਬਹੁਤ ਪਾਣੀ ਦਾ। ਹੁਣ ਦੱਸਾਂ ਕੀ ਹੈ ਵੀਰ, ਅੰਦਰ ਪਾਣੀ ਤਾਂ ਘੱਟ ਰੋਕਿਆ ਵਾ, ਰੇਤਾ ਪੂਰਾ ਰੇਤਾ ਹੈ ਅੰਦਰ।
ਹਾਂ
ਅੰਦਰ ਪਾਣੀ ਘੱਟ ਆ, ਰੇਤਾ ਜ਼ਿਆਦਾ।
ਹਾਂ,
ਹੁਣ ਪਾਣੀ ਜਿਹੜਾ ਉਹ ਛੱਡਣਾ ਪੈਣਾ ਇਹਨੂੰ।
ਖੋਲੇ ਤੇ ਪੂਰੇ ਖੋਲਦੇ ਆ, ਸਾਰੇ ਖੋਲਦੇ ਵੇ, ਸਾਰੇ ਖੁੱਲੇ ਉੱਪਰ ਤੱਕ।
ਹਾਂ, ਇਹ ਸਾਰੇ ਖੋਲੇ ਹੋਏ, ਟੋਟਲੀ ਸਾਰੇ ਖੋਲੇ ਆ। ਇੱਕ ਮਿੰਟ ਨਹੀਂ ਬੰਦ ਕਰ ਸਕਦੇ ਇਹਨੂੰ। ਪਾਣੀ ਉੱਪਰ ਟੱਪਾ ਜਾਣਾ, ਉੱਪਰ ਨੂੰ ਟੱਪਣਾ, ਇੱਧਰ ਨੂੰ ਵੀ ਇੱਧਰ ਨੂੰ ਵੀ।
ਤੇ ਪਿੱਛੇ
ਪਾਣੀ ਤਾਂ ਦੇਖੋ ਖੰਨਾ ਕਿੱਦਾਂ ਮਾਰਿਆ
ਪੂਰੇ ਪ੍ਰੈਸ਼ਰ ਨਾਲ ਹੈ ਪਾਣੀ।
ਦਰਿਆ, ਦੋ ਤਿੰਨ ਦਰਿਆ ਇਕੱਠੇ ਹੁੰਦੇ ਇੱਕੋ ਜਗ੍ਹਾ ਜਾ ਕੇ ਅੱਗੇ।